ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਇੱਕ ਛੋਟੀ ਜਿਹੀ ਬੇਨਤੀ ਲੈ ਕੇ ਆਇਆ ਆਪ ਜੀ ਕੋਲ। ਜਿਵੇਂ ਆਪ ਜੀ ਸਾਰਿਆਂ ਨੂੰ ਪਤਾ ਵੀ ਆਪਣੀ ਇੱਕ ਸੰਸਥਾ ਚਲਾ ਰਹੇ ਹਾਂ ਆਪਾਂ, ਸਿੱਖ ਦਸਵੰਧ ਸੰਸਥਾ ਤੇ ਪੰਜਾਬ ਬਚਾਓ ਲਹਿਰ। ਸੋ ਸੰਸਥਾ ਦੇ ਅਕੋਰਡਿੰਗ ਜਦੋਂ ਆਪਾਂ ਗਰੀਬ ਪਰਿਵਾਰਾਂ ਦੇ ਘਰਾਂ ਦੇ ਵਿੱਚ ਸੇਵਾ ਵਾਸਤੇ ਜਾਈਦਾ, ਸੇਵਾ ਦੇਣ ਵਾਸਤੇ ਜਾਈਦਾ ਆ, ਤੇ ਉੱਥੇ ਕੀ ਕਾਰਨ ਕੀ ਹੁੰਦਾ, ਜਦੋਂ ਆਪਾਂ ਉਹਨਾਂ ਨੂੰ ਪੁੱਛੀਦਾ, "ਵੀਰ ਜੀ, ਆਯੁਸ਼ਮਾਨ ਕਾਰਡ ਬਣਿਆ ਹੋਇਆ ਤੁਹਾਡਾ?" ਉਹ ਕਹਿੰਦੇ, "ਨਹੀਂ ਵੀਰ ਜੀ, ਸਾਡਾ ਕਾਰਡ ਨਹੀਂ ਬਣਿਆ।" ਅੱਛਾ ਜੀ, ਕਾਰਡ ਕਿਉਂ ਨਹੀਂ ਬਣਿਆ? ਉਹ ਕਹਿੰਦੇ ਵੀ ਸਾਡਾ ਦਾਣਿਆਂ ਵਾਲਾ ਕਾਰਡ ਨਹੀਂ ਬਣਿਆ। ਮੈਂ ਹੁਣ ਇੱਕ ਪਰਿਵਾਰ ਦੇ ਕੋਲ, ਉਹ ਪਰਿਵਾਰ ਦੇ ਵੀ ਨਾ ਕਿਸੇ ਘਰ ਵਿੱਚੋਂ ਹੋ ਕੇ ਆਇਆ ਹੁਣੇ ਹੀ 10 ਮਿੰਟ ਪਹਿਲਾਂ ਮੈਂ, ਤੇ ਉਹ ਹਾਲਤ ਪਰਿਵਾਰ ਦੀ ਇੰਨੀ ਮੰਦਭਾਗੀ ਹਾਲਤ ਆ ਵੀ ਜਿਹੜੇ ਕਮਾਉਣ ਵਾਲਾ ਜੀ ਸੀ ਘਰ ਦੇ ਵਿੱਚ, ਦੋ ਉਹਦੇ ਆਪਰੇਸ਼ਨ ਹੋ ਗਏ ਸਿਰ ਦੇ, ਉਹਦੇ ਜਿਹੜੀ ਦਿਮਾਗੀ ਹਾਲਤ ਬਿਲਕੁਲ ਖਰਾਬ ਹੋ ਚੁੱਕੀ ਆ। ਉਹਦਾ ਅਸੀਂ ਆਪਰੇਟ ਕਰਾਉਣਾ ਸੀਗਾ। ਉਹਨਾਂ ਦੀ ਵਾਈਫ ਜਿਹੜੀ ਆ, ਉਹਨਾਂ ਦੇ ਪਿੱਤੇ ਦੇ ਵਿੱਚ ਪੱਥਰੀ ਆ ਤੇ ਡਾਕਟਰ ਨੇ ਕਿਹਾ ਜਿੰਨੀ ਜਲਦੀ ਤੋਂ ਜਲਦੀ ਹੋ ਸਕਦਾ ਆਪਰੇਸ਼ਨ ਕੀਤਾ ਜਾਵੇ ਉਹਨਾਂ ਦਾ। ਪਰ ਉਹਨਾਂ ਕੋਲ ਜਿਹੜਾ ਆਯੁਸ਼ਮਾਨ ਕਾਰਡ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਦਾਣਿਆਂ ਦਾ ਕਾਰਡ ਨਹੀਂ ਬਣਿਆ ਹੋਇਆ। ਤੇ ਜਿਹੜੇ ਦੋ ਦੋ ਨੌਕਰੀਆਂ ਕਰਦੇ, ਜਿਨ੍ਹਾਂ ਦੇ ਬੱਚੇ ਕੈਨੇਡਾ, ਅਮਰੀਕਾ ਬੈਠੇ ਆ, 8-8, 10-10 ਕਿੱਲੇ ਆ, ਉਹਨਾਂ ਦੇ ਕਾਰਡ ਬਣੇ ਹੋਏ ਆ। ਮੈਂ ਨਹੀਂ ਕਹਿੰਦਾ ਨਹੀਂ ਬਣਨੇ ਚਾਹੀਦੇ, ਬਣਨੇ ਚਾਹੀਦੇ ਸਾਰਿਆਂ ਦੇ, ਪਰ ਗਰੀਬ ਪਰਿਵਾਰਾਂ ਦੇ ਪਹਿਲ ਦੇ ਆਧਾਰ ਤੇ ਬਣਨੇ ਚਾਹੀਦੇ ਆ। ਮੇਰੀ ਬੇਨਤੀ ਇਹ ਹੈ ਵੀ ਪ੍ਰਸ਼ਾਸਨ ਦਾ ਕੋਈ ਵੀਰ ਜੇ ਕੋਈ ਆਯੁਸ਼ਮਾਨ ਕਾਰਡ ਬਣਾ ਸਕਦਾ ਜਾਂ ਕਿਸੇ ਗਰੀਬ ਵਾਸਤੇ ਦਾਣਿਆਂ ਦਾ ਕਾਰਡ ਬਣਾ ਸਕਦਾ ਆ, ਤਾਂ ਮੇਰਾ ਵੀਰ ਜ਼ਰੂਰ ਮੇਰੇ ਨਾਲ ਸੰਪਰਕ ਕਰੇ। ਬਹੁਤ ਮਾੜੇ ਹਾਲਾਤ ਆ ਕੁਝ ਪਰਿਵਾਰਾਂ ਦੇ। ਮੈਂ ਚਾਹੁੰਦਾ ਵੀ ਉਹਨਾਂ ਦਾ ਆਯੁਸ਼ਮਾਨ ਕਾਰਡ ਬਣ ਕੇ ਤਾਂ ਉਹਨਾਂ ਦੇ ਹਸਪਤਾਲ ਦੇ ਵਿੱਚ ਅਸੀਂ ਇਲਾਜ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।